ਰਾਗਵ ਚੱਡਾ ਦੇ ਵੱਲੋਂ ਪੰਜਾਬ ਦੇ ਹੜ੍ਹ ਪੀੜਤਾਂ ਦੇ ਲਈ ਦੱਸਿਆ ਕਿ ਰਾਹਤ ਫੰਡ ਦਿੱਤਾ ਗਿਆ 3.5 ਕਰੋੜ ਰੁਪਏ ਦਾ ਫੰਡ ਜੋ ਹੈ ਲੋਕਾਂ ਦੇ ਲਈ ਜਾਰੀ ਕੀਤਾ ਗਿਆ ਰਾਗਵ ਚੱਡਾ ਨੇ ਦੱਸਿਆ ਕਿ ਇਹ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕਿ ਇਹ ਪੰਜਾਬੀਆਂ ਦਾ ਪੈਸਾ ਹੈ ਤੇ ਪੰਜਾਬੀਆਂ ਨੂੰ ਹੀ ਦਿੱਤਾ ਜਾਵੇਗਾ ਸੋ ਇਤੇ ਹੜ੍ਹ ਪੀੜਤਾ ਦੀ ਮਦਦ ਲਈ ਦੱਸਿਆ ਕਿ ਰਾਗਵ ਚੱਡਾ ਦੇ ਵੱਲੋਂ ਵੀ ਜੋ ਹੈ ਹੱਕ ਦੇ ਵਿੱਚ ਉਹ ਨਿਤਰੇ ਨੇ ਤੇ ਇਹ ਰਾਹਤ ਫੰਡ ਵੱਡੀ ਰਕਮ ਜਿਹੜੀ ਉਹਨਾਂ ਦੇ ਵੱਲੋਂ ਜਾਰੀ ਕੀਤੀ ਗਈ ਹੈ ਦਰਅਸਲ ਸੰਸਦ ਰਾਗਵ ਚੱਡਾ ਨੇ ਪੰਜ ਕਾਦ ਦੇ ਵਿੱਚ ਹੜਪੀੜਤਾਵਾਂ ਦੇ ਲਈ ਜੋ ਹੈ ਮਦਦ ਕੀਤੀ ਹੈ ਤੇ 2.5 ਕਰੋੜ ਰੁਪਏ ਦਾ ਜੋ ਹੈ ਫੰਡ ਅੱਜ ਦੇ ਵਿੱਚ ਉਹ ਜਾਰੀ ਕੀਤਾ ਹੈ ਤਾਂ ਇੱਥੇ ਦੱਸਿਆ ਜਾ ਰਿਹਾ ਹੈ ਕਿ 2.75 ਕਰੋੜ ਰੁਪਏ ਜੋ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬੰਨਾਂ ਨੂੰ ਮਜ਼ਬੂਤ ਕਰਨ ਦੇ ਲਈ ਦਿੱਤੇ ਜਾਣਗੇ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਥਿਤੀ ਹੋਰ ਵਿਗੜਦੀ ਹੈ ਤਾਂ ਪਹਿਲਾਂ ਤੋਂ ਹੀ ਸੁਰੱਖਿਆ ਜੋ ਹੈ ਉਹ ਯਕੀਨੀ ਬਣਾਇਆ ਜਾ ਸਕੇ ਇਸ ਦੇ ਲਈ ਵੀ ਇਹ ਫੰਡ ਦਿੱਤਾ ਜਾ ਰਿਹਾ ਤੇ ਨਾਲ ਹੀ ਨਾਲ 50 ਲੱਖ ਰੁਪਏ ਦਿੱਤੇ ਗਏ ਨੇ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰਾਹਤ ਤੇ ਜਿਹੜਾ ਮੁਰਤੋਂ ਮੁਰ ਵਸੇਬੇ ਲਈ ਜੁਆਇ ਤੇ ਪੁਨਰਵਾਸ ਦੇ ਲਈ ਇਹ ਰਾਹਤ ਫੰਡ ਜੁਆ ਦਿੱਤਾ ਗਿਆ ਸੋ ਦਾਸਿਕ ਇਥੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਇਹ ਪੰਜਾਬ ਦਾ ਪੈਸਾ ਹੈ ਤੇ ਪੰਜਾਬ ਦੇ ਲੋਕ ਹੀ ਇਸ ਨੂੰ ਇਸਤੇਮਾਲ ਕਰਨਗੇ ਇਹ ਫੰਡ ਪੰਜਾਬ ਦੇ ਲੋਕਾਂ ਦੇ ਲਈ ਹੈ ਪੰਜਾਬੀਆਂ ਦੇ ਲਈ ਹੈ ਸੋ ਇਥੇ ਜਿਵੇਂ ਕਿ ਰਾਗਰ ਚੱਡਾ ਦੇ ਵੱਲੋਂ ਜੋ ਹੈ ਬਹੁਤ ਵੱਡੀ ਮਦਦ ਹੜਪੀੜਤਾ ਦੀ ਕੀਤੀ ਗਈ ਹੈ ਕਿਉਂਕਿ ਹੁਣ ਤੱਕ ਪੰਜਾਬ ਦੇ 1400 ਪਿੰਡ ਜੋ ਹੈ ਪਾਣੀ ਦੇ ਵਿੱਚ ਡੋਬ ਚੁੱਕੇ ਨੇ 3 ਲੱਖ ਲੋਕ ਜੋ ਹੈ ਪੰਜਾਬ ਦੇ ਪ੍ਰਭਾਵਿਤ ਹੋਏ ਨੇ ਇਹਨਾਂ ਹੜਾਂ ਕਰਕੇ ਸਸਲਾ ਸਾਰਿਆਂ ਦੀਆਂ ਤਬਾਹ ਹੋ ਚੁੱਕੀਆਂ ਨੇ ਪਿੰਡਾਂ ਵਾਲਿਆਂ ਦੀਆਂ ਸੋ ਇਸ ਕਰਕੇ ਵੱਡੇ ਨੁਕਸਾਨ ਜੋ ਹੈ ਇਸ ਵੇਲੇ ਪੰਜਾਬ ਦੇ ਲੋਕ ਚੱਲ ਰਹੇ ਨੇ ਸੋ ਇਸੇ ਕਰਕੇ ਵਾਕ ਵਾਕ ਸਿਆਸਤਦਾਨਾਂ ਦੇ ਵੱਲੋਂ ਲਗਾਤਾਰ ਦਾਸੇ ਕਿ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਤੇ ਹੁਣ ਇਸੇ ਵਿਚਕਾਰ ਆਪ ਸੰਸਦ ਰਾਗਵ ਚੱਡਾ ਦੇ ਵੱਲੋਂ ਵੀ ਜੋ ਹੈ ਇਹ ਰਾਹਤ ਫੰਡ ਦਾ ਐਲਾਨ ਕੀਤਾ ਗਿਆ राघव ਚੱਡਾ ਨੇ ਆਪਣੇ ਐਮਪੀ ਲੈਡਸ ਫੰਡ ਦੇ ਵਿੱਚੋਂ ਜੋ ਹੈ ਇਹ ਰਕਮ ਜਾਰੀ ਕੀਤੀ ਹੈ 1.5 ਕਰੋੜ ਰੁਪਏ ਜੋ ਪੰਜਾਬ ਦੇ ਲੋਕਾਂ ਦੇ ਨਾਮ ਕੀਤੇ ਗਏ ਨੇ राघव ਚੱਡਾ ਦੇ ਵੱਲੋਂ ਤਾਂ ਇੱਕ ਪੰਜਾਬੀ ਹੋਣ ਦੇ ਨਾਤੇ ਵੀ ਦੱਸ ਸਕੀ ਇਹ ਬਹੁਤ ਵੱਡੀ ਮਦਦ ਹੈ राघव ਚੱਡਾ ਦੀ ਸੋਨਾਂ ਨੇ ਕਿਹਾ ਕਿ ਇਹ ਪੰਜਾਬ ਦਾ ਪੈਸਾ ਹੈ ਸੋ ਪੰਜਾਬੀਆਂ ਤੇ ਹੀ ਲੱਗਣਾ ਚਾਹੀਦਾ ਹੈ ਉਹਨਾਂ ਨੇ ਕਿਹਾ ਹੈ ਕਿ ਉਹ ਇਸ ਮੁੱਦੇ ਨੂੰ ਜੋ ਹੈ ਸੰਸਦ ਦੇ ਵਿੱਚ ਵੀ ਉਠਾਉਣਗੇ ਆਪਣੀ ਆਵਾਜ਼ ਉੱਥੇ ਵੀ ਬੁਲੰਦ ਕਰਨਗੇ ਤੇ ਉਹਨਾਂ ਨੇ ਇਹ ਪੂਰੀ ਜਾਣਕਾਰੀ ਜਿਹੜੀ ਹੈ ਆਪਣੀ ਵੀਡੀਓ ਦੇ ਵਿੱਚ ਵੀ ਦਿੱਤੀ ਹੈ ਤੇ ਪੱਤਰ ਜਾਰੀ ਕਰਕੇ ਵੀ ਸਾਰਾ ਕੁਝ ਉਹਨਾਂ ਦੇ ਵੱਲੋਂ ਲਿਖਿਆ ਗਿਆ ਸੋ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ 3.5 ਕਰੋੜ ਰੁਪਏ ਕੁੱਲ ਮਿਲਾ ਕੇ ਜਾਰੀ ਕੀਤੇ ਗਏ ਨੇ ਇਸ ਵਿੱਚੋਂ 2.75 ਕਰੋੜ ਰੁਪਏ ਜੋ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬੰਨਾਂ ਨੂੰ ਮਜ਼ਬੂਤ ਕਰਨ ਲਈ ਦਿੱਤੇ ਜਾਣਗੇ ਚੇ ਜਾਣਗੇ ਤੇ ਬਾਕੀ 50 ਲੱਖ ਰੁਪਏ ਜੋ ਹੈ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਰਾਹਤ ਤੇ ਪੁਨਰਵਾਸ ਦੇ ਲਈ ਉੱਥੇ ਖਰਚ ਕੀਤੇ ਜਾਣਗੇ ਤੇ ਇੱਥੇ ਜੋ ਹੈ ਨਾਲ ਹੀ ਨਾਲ ਰਾਗਾ ਚੱਡਾ ਦੇ ਵੱਲੋਂ ਜਿਹੜੇ ਹਾੜਾਂ ਦੇ ਵਿੱਚ ਮਾਰੇ ਗਏ ਲੋਕ ਨੇ 3 ਲੋਕ ਉਹਨਾਂ ਦੀ ਆਤਮਾਵਾਂ ਨੂੰ ਵੀ ਜਿਹੜੀ ਇਹ ਸ਼ਰਧਾਂਜਲੀ ਦਿੱਤੀ ਗਈ ਹੈ ਤੇ ਉਹਨਾਂ ਦੇ ਪਰਿਵਾਰਾਂ ਨੂੰ ਜਿਹੜਾ ਹੌਸਲਾ ਦਿੱਤਾ ਗਿਆ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਹੈ ਤੇ ਬਿਲਕੁਲ ਜਿਹੜੀ ਮਦਦ ਹੈ ਉਹ ਕੀਤੀ ਜਾਵੇਗੀ ਇੱਥੇ ਪਰਿਵਾਰਾਂ ਦੀ ਜਿਹੜੇ ਵੀ ਮ੍ਰਿਤਕ ਨੇ ਉਹਨਾਂ ਦਾ ਪਰਿਵਾਰ ਦਾ ਸਾਥ ਜੋ ਹੈ ਸਰਕਾਰ ਦੇ ਵੱਲੋਂ ਦਿੱਤਾ ਜਾਵੇਗਾ ਸੋ ਫਿਲਹਾਲ ਦੇ ਲਈ ਦੱਸੇ ਕਿ ਇਹ ਜਿਹੜੀ ਹੈ ਵੱਡੀ ਰਕਮ ਉਹਨਾਂ ਨੇ ਜਾਰੀ ਕਰ ਦਿੱਤੀ ਹੈ ਨਾਲ ਹੀ ਨਾਲ ਰਾਧਵ ਚੱਡਾ ਦੇ ਵੱਲੋਂ ਦੱਸੇ ਕਿ ਉਹਨਾਂ ਸੰਸਥਾਵਾਂ ਦਾ ਐਨਡੀਆਰਐਫ ਟੀਮ ਦਾ ਭਾਰਤੀ ਸੈਨਾ ਦਾ ਤੇ ਬੀਐਸਐਫ ਜਵਾਨਾਂ ਦਾ ਪੰਜਾਬ ਪੁਲਿਸ ਦਾ ਡਾਕਟਰਾਂ ਦਾ ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕੀਤਾ ਗਿਆ ਜੋ ਕਿ ਹੜਪੀੜਤਾ ਦੀ ਮਦਦ ਦੇ ਵਿੱਚ ਜੁਟੇ ਹੋਏ ਨੇ ਇਸ ਵੇਲੇ ਜੋ ਗਰਾਊਂਡ ਲੈਵਲ ਤੇ ਜਾ ਕੇ ਲੋਕਾਂ ਦੀ ਮਦਦ ਕਰ ਰਹੇ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕੀਤਾ ਹੈ ਰਾਗਵ ਚੱਡਾ ਨੇ ਆਪਣੀ ਵੀਡੀਓ ਦੇ ਵਿੱਚ ਤੇ ਇਹ ਵੀ ਕਿਹਾ ਕਿ ਉਹ ਅੱਗੇ ਵੀ ਜਿਹੜਾ ਪੰਜਾਬ ਦੀ ਮਦਦ ਕਰਨਗੇ ਤੇ ਉਹਨਾਂ ਨੇ ਕਿਹਾ ਕਿ ਇਹ ਫੰਡ ਜੋ ਉਹਨਾਂ ਨੇ ਦਿੱਤੇ ਨੇ ਐਮਪੀ ਫੰਡ ਵਿੱਚੋਂ ਆਪਣੇ ਉਹ ਇਹ ਫੰਡ ਉਹਨਾਂ ਦੇ ਨਹੀਂ ਹੈ ਬਲਕਿ ਪੰਜਾਬ ਦੇ ਨੇ ਪੰਜਾਬੀਆਂ ਦੇ ਨੇ ਸੋ ਹਰ ਜਿਹੜਾ ਪੈਸਾ ਹੈ ਉਹੋ ਸੇਵਾ ਦੇ ਵਿੱਚ ਲੱਗੇਗਾ ਪੰਜਾਬ ਦੇ ਪੁਨਰਵਾਸ ਤੇ ਲੱਗੇਗਾ ਸੋ ਇਹ ਬਹੁਤ ਵੱਡੀ ਜਿਹੜੀ ਹੈ ਦਾਸ ਨੇ ਕਿ ਇੱਕ ਮਦਦ ਰਾਗਵ ਚੱਡਾ ਦੇ ਵੱਲੋਂ ਜੋ ਹੈ ਪੰਜਾਬੀਆਂ ਦੇ ਲਈ ਕੀਤੀ ਗਈ ਹੈ ਸੋ ਉਹਨਾਂ ਨੇ ਜੋ ਵੀਡੀਓ ਜਾਰੀ ਕੀਤੀ ਹੈ ਆਪਣੀ ਉਸ ਦੇ ਵਿੱਚ ਕੀ ਕੋ ਜੋ ਉਹਨਾਂ ਨੇ ਕਿਹਾ ਹੈ ਕਿੰਨੀ ਭਾਵਨਾ ਦੇ ਨਾਲ ਉਹਨਾਂ ਦੇ ਵੱਲੋਂ ਜੋ ਹੈ ਪੰਜਾਬੀਆਂ ਨੂੰ ਇਹ ਸੁਨੇਹਾ ਦਿੱਤਾ ਗਿਆ ਸੋ ਉਹ ਵੀ ਤੁਹਾਨੂੰ ਸੁਣਾ ਦਿੰਦੇ ਆ ਸਤਿ ਸ਼੍ਰੀ ਅਕਾਲ ਜੀ ਅੱਜ ਸਾਡਾ ਪੰਜਾਬ ਪ੍ਰਕਿਰਤੀ ਦੀ ਵੱਡੀ ਮਾਰ ਸਹਿ ਰਿਹਾ ਹੈ ਕਿਸੇ ਦੀ ਛੱਤ ਟੁੱਟ ਗਈ ਕਿਸੇ ਦਾ ਘਰ ਬਰਬਾਦ ਹੋ ਗਿਆ ਕਿਸੇ ਦੇ ਸਾਰੇ ਖੇਤ ਡੁੱਬ ਗਏ ਸਾਡੇ ਕਿਸਾਨਾਂ ਦੀ ਸਾਰੀ ਮਿਹਨਤ ਮਿੰਟਾਂ ਵਿੱਚ ਮਿੱਟੀ ਹੋ ਗਈ ਪਸ਼ੂਆਂ ਦੀ ਵੱਡੀ ਹਾਨੀ ਹੋਈ ਅਰਬਾਂ ਦਾ ਨੁਕਸਾਨ ਹੋਇਆ ਬੜੀ ਦੁਖਦਾਈ ਗੱਲ ਹੈ ਕਿ ਇਹਨਾਂ ਫਲੱਡਸ ਕਰਕੇ ਅਸੀਂ ਆਪਣੇ 29 ਲੋਕਾਂ ਨੂੰ ਖੋ ਚੁੱਕੇ ਹਾਂ ਮੈਂ ਹਰ ਇੱਕ ਵਿਛੜੀ ਹੋਈ ਰੂਹ ਨੂੰ ਸ਼ਰਧਾਂਜਲੀ ਅਰਪਿਤ ਕਰਦਾ ਤੇ ਉਹਨਾਂ ਦੇ ਪਰਿਵਾਰਾਂ ਨਾਲ ਸ਼ੋਕ ਸਾਂਝਾ ਕਰਦਾ ਪਰ ਇਹਨਾਂ ਕੁਝ ਹੋਣ ਦੇ ਬਾਵਜੂਦ ਪੰਜਾਬ ਨੇ ਹਾਰ ਨਹੀਂ ਮੰਨੀ ਪੰਜਾਬ ਦੇ ਲੋਕੀ ਹੌਸਲਾ ਨਹੀਂ ਹਾਰੇ ਸਭ ਤੋਂ ਪਹਿਲਾਂ ਮੈਂ ਸਿਰ ਝੁਕਾ ਕੇ ਸਲਾਮ ਕਰਦਾ ਜਵਾਨਾਂ ਨੂੰ ਇੰਡੀਅਨ ਆਰਮੀ ਨੂੰ ਐਨ ਡੀ ਆਰ ਐਫ ਬੀ ਐਸ ਐਫ ਪੰਜਾਬ ਪੁਲਿਸ ਆਫਿਸਰਸ ਡਾਕਟਰਸ ਹਰ ਕੋਈ ਜੋ ਫਲੱਡਸ ਦੇ ਵਿੱਚ ਅੱਗੇ ਵਧ ਕੇ ਮਦਦ ਕਰ ਰਿਹਾ ਹੈ ਤੇ ਖਾਸ ਤੌਰ ਤੇ ਮੈਂ ਦਿਲੋਂ ਧੰਨਵਾਦ ਕਰਦਾ ਸਿਵਲ ਸੋਸਾਇਟੀ ਦਾ ਐਨ ਜੀਓਜ਼ ਦਾ ਤੇ ਸਾਡੇ ਯੂਥ ਦਾ ਜੋ ਆਪਣੀ ਜਾਨ ਦੀ ਪਰਵਾਹ ਕੀ ਬਿਗੈਰ ਲੋਕਾਂ ਦੀ ਸੇਵਾ ਕਰ ਰਹੇ ਨੇ यह उप पवित्र धरती है जिथे बाबा नानक ने लंगर की रीत शुरू की अज भी उन्होंने किरपा पंजाब का हर पिंड हर गुरुद्वारा लंगर की सेवा कर रहा है पंजाब का मैंबर पार्लियामेंट होने जिम्मेदारी है कि मेरे वालों जो कुछ हो सकता है मैं वो अपने सूबे करा इस करके मैं फैसला किया है कि मैं एम अपने एम पी लैड फंड तीन करोड़ 25 ਲੱਖ ਰੁਪਇਆ ਅਲੋਕੇਟ ਕਰ ਰਹੇ ਹਾਂ 2 ਕਰੋੜ 75 ਲੱਖ ਬੰਦੀ ਮਰਮਮਤ ਲਈ ਫਲਡ ਪ੍ਰੋਟੈਕਸ਼ਨ ਇੰਬੈਂਕਮੈਂਟ ਦੀ ਮਜ਼ਬੂਤੀ ਲਈ ਤੇ 50 ਲੱਖ ਰੁਪਇਆ ਲੋਕਾਂ ਦੇ ਰਿਲੀਫ ਅਤੇ ਰੀਹੈਬਿਟੇਸ਼ਨ ਲਈ ਮੈਂ ਫੈਸਲਾ ਆਪ ਫਲਡ ਇਫੈਕਟਿਡ ਏਰੀਆਜ਼ ਦੇ ਵਿੱਚ ਜਾ ਕੇ ਲੋਕਾਂ ਦੇ ਨਾਲ ਦੁੱਖ ਸਾਂਝੇ ਕਰਕੇ ਪਿੰਡਾਂ ਦੇ ਸਰਪੰਚਾਂ ਨਾਲ ਗੱਲਬਾਤ ਕਰਕੇ ਕੀਤਾ ਹੈ ਫੰਡਸ ਨਾਲ ਪੂਰਾ ਫਲਡ ਪ੍ਰੀਵੈਂਸ਼ਨ ਇੰਬੈਂਕਮੈਂਟ ਸਟ੍ਰੈਚ ਮਜ਼ਬੂਤ ਬਣੇਗਾ ਤਾਂ ਕਿ ਅੱਗੇ ਕਦੇ ਵੀ ਸਾਡੇ ਪਿੰਡ ਸਾਡੇ ਖੇਤ ਇਹ ਤਬਾਈ ਦਾ ਸ਼ਿਕਾਰ ਨਾ ਹੋਣ ਮੈਨੂੰ ਐਮਪੀ ਹੋਣ ਦੇ ਨਾਤੇ ਜੋ ਫੰਡ ਮਿਲਦਾ ਉਹ ਮੇਰਾ ਫੰਡ ਨਹੀਂ ਹੈ ਉਹ ਪੰਜਾਬ ਦਾ ਫੰਡ ਹੈ ਪੰਜਾਬੀਆਂ ਦਾ ਫੰਡ ਹੈ ਮੇਰੇ ਤੋਂ ਜੋ ਹੋ ਸਕੇਗਾ ਮੈਂ ਉਹ ਕਰਾਂਗਾ ਨਾਲੀ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਕਿ ਉਹ ਵੀ ਪੰਜਾਬ ਦੀ ਵੱਧ ਤੋਂ ਵੱਧ ਮਦਦ ਕਰਨ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਹ